ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲਬਾਤ ਕਰਦੇ ਹਾਂ ਜੀ, Punjab ਦੀਆਂ ਕੁਝ ਕੁ ਖਬਰਾਂ ਰਹਿੰਦੀਆਂ ਨੇ, ਦੇਸ਼ ਦੁਨੀਆ ਦੀਆਂ ਖਬਰਾਂ ਰਹਿੰਦੀਆਂ ਨੇ ਔਰ ਖਾਸ ਕਰਕੇ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਦੇ ਵਿੱਚ ਸਾਡੇ ਪੰਜਾਬੀ ਭਾਈਚਾਰੇ ਦੇ ਲਈ ਜੋ ਖਬਰਾਂ ਮੁੱਖ ਭੂਮਿਕਾ ਦੇ ਵਿੱਚ ਨੇ, ਉਹ ਅਸੀਂ ਪ੍ਰੋਗਰਾਮ ਦੇ ਵਿੱਚ ਜ਼ਿਕਰ ਕਰਦੇ ਹੈਗੇ ਹਾਂ। ਅੱਜ ਕੁਝ ਅਹਿਮ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਉਸ ਦੇ ਬਾਬਤ ਇਸ ਪ੍ਰੋਗਰਾਮ ਦੇ ਵਿੱਚ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਉਹਨਾਂ ਦਾ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਪ੍ਰੋਗਰਾਮ ਦੀ ਸ਼ੁਰੂਆਤ ਕਰਨੀ ਹੈਗੀ ਹੈ ਹਰਜੋਤ ਸਿੰਘ ਬੈਂਸ ਹੁਣਾਂ ਤੋਂ ਵੱਲੋਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਤਲਬ ਕੀਤਾ ਹੈਗਾ। ਮਾਮਲਾ ਹੈਗਾ ਜੀ ਸ਼੍ਰੀਨਗਰ ਦੇ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸਮਾਗਮ ਹੋਇਆ ਸੀਗਾ, ਉਸ ਦੇ ਵਿੱਚ ਕੁਝ ਇਤਰਾਜ਼ ਜਤਾਇਆ ਸੀਗਾ ਐਸਜੀਪੀਸੀ ਦੇ ਵੱਲੋਂ, ਉਸ ਦੇ ਬਾਬਤ ਹੁਣ ਤਲਬ ਕਰ ਲਿਆ ਗਿਆ ਜੀ।
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। 1 ਅਗਸਤ ਨੂੰ ਪਹਿਲੇ ਤਲਬ ਕੀਤਾ ਸੀਗਾ ਹਰਜੋਤ ਬੈਂਸ ਨੂੰ। ਉਸ ਤੋਂ ਪਹਿਲੇ ਬੀੜ ਸਿੰਘ ਜਿਹੜੇ ਸੂਫੀ ਗਾਇਕ ਨੇ, ਜੰਮੂ ਕਸ਼ਮੀਰ ਦੇ ਵਿੱਚ ਇਹ ਪ੍ਰੋਗਰਾਮ ਹੋਇਆ ਸੀ। ਉਸ ਪ੍ਰੋਗਰਾਮ ਦੇ ਵਿੱਚ ਸ਼ਹੀਦੀ ਸਮਾਗਮ ਦਾ ਪ੍ਰੋਗਰਾਮ ਸੀਗਾ, ਉਹਦੇ ਵਿੱਚ ਇਸ ਤਰੀਕੇ ਨਾਲ ਨਾਚ ਗਾਣਾ ਹੋਇਆ ਸੀ, ਉਹਦੇ ਵਿੱਚ ਅਕਾਲ ਤਖਤ ਨੇ, ਐਸਜੀਪੀਸੀ ਨੇ ਆਪੱਤੀ ਜਤਾਈ ਸੀ ਤੇ ਬੀੜ ਸਿੰਘ ਉਹਨਾਂ ਪਹਿਲੇ ਅਕਾਲ ਤਖਤ ਦੇ ਜਥੇਦਾਰਾਂ ਦੇ ਸਾਹਮਣੇ ਪੇਸ਼ ਹੋ ਕੇ ਉਹ ਮਾਫੀ ਮੰਗ ਚੁੱਕੇ ਸੀ ਉਸ ਕੇਸ ਦੇ ਵਿੱਚ ਹੀ। ਕਿਉਂਕਿ ਤੁਹਾਨੂੰ ਯਾਦ ਹੋਏਗਾ ਐਤਕੀ ਸਰਕਾਰ ਨੇ ਵੀ 350 ਸ਼ਹੀਦੀ ਸਮਾਗਮ, ਸ਼ਤਾਬਦੀ ਸਮਾਗਮ ਉਹ ਆਪਣੇ ਤੌਰ ਤੇ ਮਨਾਉਣ ਦਾ ਫੈਸਲਾ ਕੀਤਾ, ਜਿਹਦੇ ਉੱਤੇ ਐਸਜੀਪੀਸੀ ਨੂੰ ਆਬਜੈਕਸ਼ਨ ਵੀ ਸੀਗਾ। ਐਸਜੀਪੀਸੀ ਨੇ ਬਾਰ-ਬਾਰ ਆਪਣੀ ਗੁਹਾਰ ਇਹੀ ਲਾਈ ਸੀ ਕਿ ਜੇ ਕੋਈ ਪ੍ਰੋਗਰਾਮ ਕਰਨਾ ਵੀ ਹੈ ਤਾਂ ਤੁਸੀਂ ਐਸਜੀਪੀਸੀ ਦੀ ਮਦਦ ਕਰੋ, ਐਸਜੀਪੀਸੀ ਨੂੰ ਤੁਸੀਂ ਉਹ ਸਾਰੀ ਸਹੂਲਤਾਂ ਜਿਹੜੀ ਸਰਕਾਰ ਦੇਣਾ ਚਾਹੁੰਦੀ ਹੈ ਸਮਾਗਮ ਵਾਸਤੇ, ਉਹ ਐਸਜੀਪੀਸੀ ਉਹਨੂੰ ਬਣਾਏ, ਕਿਉਂਕਿ ਖਾਸ ਕਰਕੇ ਐਦਾਂ ਦੇ ਸਮਾਗਮ ਦੇ ਵਿੱਚ ਮਰਿਆਦਾਂ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ। ਔਰ ਇਹੀ ਇਲਜ਼ਾਮ ਉਹ ਭਾਈ ਵੀਰ ਸਿੰਘ ਜਿਹੜੇ ਗਾਇਕ ਸੀਗੇ ਉਹਨਾਂ ਦੇ ਉੱਤੇ ਲਾਏ ਗਏ। ਤੇ ਉਸੇ ਮਾਮਲੇ ਦੇ ਵਿੱਚ ਕਿਉਂਕਿ ਆਰਗੇਨਾਈਜ਼ਰ ਇਸ ਸਾਰੇ ਪ੍ਰੋਗਰਾਮ ਦੇ ਹਰਜੋਤ ਸਿੰਘ ਬੈਂਸ ਸੀਗੇ, ਉਹਨਾਂ ਨੂੰ ਪਹਿਲੇ 1 ਅਗਸਤ ਨੂੰ ਪੇਸ਼ ਹੋਣ ਵਾਸਤੇ ਕਿਹਾ ਸੀਗਾ, ਲੇਕਿਨ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਦੇ ਘਰ ਕੁਝ ਹਾਦਸਾ ਹੋ ਗਿਆ ਸੀਗਾ ਤੇ ਇਸ ਕਰਕੇ ਉਹਨਾਂ ਨੂੰ ਹੁਣ 6 ਅਗਸਤ ਨੂੰ ਅਕਾਲ ਤਖਤ ਦੇ ਜਥੇਦਾਰਾਂ ਦੀ ਇਕੱਤਰਤਾ ਬੁਲਾਈ ਗਈ ਹੈ। ਤੇ ਹਰਜੋਤ ਸਿੰਘ ਬੈਂਸ ਜੋ ਪਹਿਲੇ ਹੀ ਇਹ ਗੱਲ ਕਹਿ ਚੁੱਕੇ ਹੈ ਕਿ ਜਦ ਵੀ ਮੈਨੂੰ ਅਕਾਲ ਤਖਤ ਤੋਂ ਬੁਲਾਇਆ ਗਿਆ ਤੇ ਮੈਂ ਨੰਗੇ ਪੈਰ ਅਕਾਲ ਤਖਤ ਦੇ ਸਾਹਮਣੇ ਪੇਸ਼ ਹੋਊਂਗਾ, ਤੇ ਉਹ 6 ਅਗਸਤ ਨੂੰ ਪੇਸ਼ ਵੀ ਹੋਣਗੇ।
ਜੀ ਭਾਸਕਰ ਸਾਹਿਬ, ਅਗਲੀ ਆਪਾਂ ਖਬਰ ਲੈਣੀ ਹੈ Raghav Chadha ਹੁਣਾਂ ਦੀ, ਕਿਉਂਕਿ ਤੁਹਾਨੂੰ ਯਾਦ ਹੋਣਾ ਹੈ 2022 ਦੀ ਇਲੈਕਸ਼ਨ ਤੋਂ ਪਹਿਲਾਂ ਬਹੁਤ ਸਰਗਰਮੀ ਵਿੱਢੀ ਗਈ ਸੀ Raghav Chadha ਦੇ ਵੱਲੋਂ। ਮੈਂ ਸੋਚਦਾ ਇਹ ਹੁੰਦਾ ਹੈ ਕਿ ਜਿਹੜੇ ਥੱਲੜਲੇ ਹੇਠਲੇ ਲੈਵਲ ਦੇ ਜਿਹੜੇ ਲੀਡਰ ਨੇ, ਜਿਨ੍ਹਾਂ ਨੇ ਗਾਂਹ ਇਲੈਕਸ਼ਨ ਲੜਨੀ ਹੁੰਦੀ ਹੈ, ਉਹ ਬੰਦਿਆਂ ਦੇ ਨਾਲ ਨੇੜਤਾ ਬਣਾਉਂਦੇ ਰਹਿੰਦੇ ਨੇ। ਜਿਹੜੇ ਬੰਦੇ Raghav Chadha ਦੇ ਨਾਲ ਨੇੜਤਾ ਬਣਾਉਂਦੇ ਰਹਿ ਗਏ, ਹੁਣ ਅਚਾਨਕ ਅਲੋਪ ਹੋ ਗਏ, ਉਹਨਾਂ ਬੰਦਿਆਂ ਦਾ ਕੀ ਹੋਊਗਾ ਜੀ? ਕਿਉਂਕਿ ਮੈਂ ਤਾਂ ਗੱਲ ਸ਼ੁਰੂਆਤ ਕੀਤੀ ਹੈ, 50 ਨੰਬਰ ਕੋਠੀ ਦੀ ਕਾਫੀ ਚਰਚਾ ਰਹੀ 2022 ਦੀ ਇਲੈਕਸ਼ਨ ਤੋਂ ਬਾਅਦ, ਔਰ ਕਿਸੇ ਵੇਲੇ ਇਹ ਕੋਠੀ ਪ੍ਰਕਾਸ਼ ਸਿੰਘ ਬਾਦਲ ਹੁਣਾਂ ਕੋਲ ਹੁੰਦੀ ਸੀ, ਜੇ ਮੈਂ ਗਲਤ ਨਹੀਂ ਹਾਂ ਤਾਂ।
ਤਾਂ ਉਹ ਹੁਣ ਕਿਉਂਕਿ ਹਾਲਾਂਕਿ ਅਧਿਕਾਰਕ ਤੌਰ ਤੇ ਤਾਂ ਕੋਠੀ ਜੇ Raghav Chadha ਕੱਲ੍ਹ ਨੂੰ ਕਲੇਮ ਕਰਦੇ ਨੇ ਕਿ ਭਾਈ ਮੇਰਾ ਤਾਂ ਐਵੇਂ ਨਾਂ ਲਈ ਜਾਂਦੇ, ਮੇਰੇ ਕੋਲ ਕਿਹੜਾ ਕੋਠੀ, ਕਿਤੇ ਦਿਖਾਓ ਮੈਨੂੰ ਕਾਗਜ਼ ਪੱਤਰ। ਕਾਗਜ਼ ਪੱਤਰ ਤਾਂ ਨਹੀਂ ਹੈ ਕੋਈ ਵੀ, ਪਰ ਚਰਚਾਵਾਂ ਬਹੁਤ ਸੀਗੀਆਂ 50 ਨੰਬਰ ਕੋਠੀ ਦੀਆਂ। ਹੁਣ ਕਿਹਾ ਜਾ ਰਿਹਾ ਹੈ ਕਿ ਇਹ ਜਿਹੜੀ ਕੋਠੀ ਹੈ ਇਹ ਖਾਲੀ ਕਰਵਾ ਲਈ ਗਈ ਹੈ ਜੀ Raghav Chadha ਕੋਲ।
ਵੈਸੇ ਅਮਨ ਜੀ, ਜਿਹੜੇ Raghav Chadha ਹੋਣਾ, ਜਦੋਂ ਤੋਂ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਭਾਵੇਂ ਮੁੱਖ ਮੰਤਰੀ BHAGWANT MANN ਉਹਨਾਂ ਨੂੰ ਬਣਾਇਆ ਗਿਆ ਸੀਗਾ, ਪਰ PUNJAB ਦੇ ਬਿਊਰੋਕ੍ਰੇਸੀ, ਪੁਲਿਸ ਆਫੀਸਰ, ਤੁਸੀਂ ਕਿਸੇ ਨਾਲ ਵੀ ਗੱਲ ਕਰਕੇ ਦੇਖ ਲਓ, ਜੇ ਕਿਸੇ ਨੂੰ ਕੋਈ ਚੰਗੀ ਪੋਸਟਿੰਗ, ਟਰਾਂਸਫਰ ਕੁਝ ਵੀ ਚਾਹੀਦਾ ਹੈ ਤੇ ਉਹ Raghav Chadha ਉਹਨਾਂ ਨਾਲ ਰਾਬਤਾ ਬਣਾਉਂਦੇ ਸੀ। Raghav Chadha ਉਹ PUNJAB ਦੇ ਵਿੱਚ ਇੱਕ ਡੀਫੈਕਟੋ ਮੁੱਖ ਮੰਤਰੀ ਦੇ ਤੌਰ ਤੇ ਵਿਚਰਦੇ ਸੀਗੇ। ਪਰ ਪਿਛਲੇ 2 ਸਾਲਾਂ ਦੇ ਵਿੱਚ, 2 ਸਾਲ ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਪਿਛਲੇ ਸਾਲ ਜਦ ਅਰਵਿੰਦ ਕੇਜਰੀਵਾਲ ਉਹਨਾਂ ਜੇਲ੍ਹ ਗਏ ਸੀ, ਜੇਲ੍ਹ ਜਦ ਉਹ ਗਏ ਸੀਗੇ ਤਦ Raghav Chadha ਹੋਣਾ ਆਪਣੇ ਅੱਖਾਂ ਦਾ ਇਲਾਜ ਕਰਾਉਣ, ਮੈਂ ਉਹਨੂੰ ਕਹਾਂਗਾ ਕਥਿਤ ਤੌਰ ਤੇ ਆਪਣੇ ਅੱਖਾਂ ਦਾ ਇਲਾਜ ਕਰਾਉਣ ਉਹ ਬਾਹਰ ਗਏ ਸੀ। ਉਸ ਵਕਤ ਸਾਰੀ ਪਾਰਟੀ ਇਕਜੁੱਟ ਦੀ ਨਜ਼ਰ ਜ਼ਰੂਰ ਆਉਂਦੀ ਸੀ, ਪਰ ਜਦ ਸੰਦੀਪ ਪਾਠਕ, ਜਿਹੜੇ PUNJAB ਤੋਂ ਹੀ ਸਾਂਸਦ ਨੇ ਔਰ ਨੈਸ਼ਨਲ ਜਨਰਲ ਸੈਕਟਰੀ ਆਰਗੇਨਾਈਜੇਸ਼ਨ ਵੀ ਸੀਗੇ, ਉਹਨਾਂ ਨੇ ਆਪਣੇ ਸਾਰੇ ਲੀਡਰਾਂ ਨੂੰ ਇੱਕ ਅਪੀਲ ਜਾਰੀ ਕੀਤੀ ਸੀ ਕਿ ਤੁਸੀਂ ਡੀਪੀ ਉਹ ਵਾਲੀ ਲਾਓ ਜਿਹਦੇ ਵਿੱਚ ਕੇਜਰੀਵਾਲ ਉਹਨਾਂ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਇਹ ਡੀਪੀ ਆਪਣੀ ਆਪਣੀ ਚੇਂਜ ਕਰ ਦਿਓ। PUNJAB ਦੇ ਬਹੁਤ ਸਾਰੇ ਰਾਜ ਸਭਾ ਸਾਂਸਦ, ਜਿਹਦੇ ਵਿੱਚ Raghav Chadha ਵੀ ਸੀ, ਉਹਨਾਂ ਨੇ ਆਪਣੀ ਡੀਪੀ ਨਹੀਂ ਚੇਂਜ ਕੀਤੀ ਸੀ। ਉਸ ਵਕਤ ਵੀ ਇਹ ਚਰਚਾਵਾਂ ਦਾ ਦੌਰ ਸੀ ਕਿ Raghav Chadha ਹੋਣਾ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਈਡੀ ਤੋਂ ਭੱਜ ਰਹੇ ਨੇ, ਕਿਉਂਕਿ ਦਿੱਲੀ ਜਲ ਬੋਰਡ ਦੇ ਮਾਮਲੇ ਦੇ ਵਿੱਚ Raghav Chadha ਉਹਨਾਂ ਦੇ ਉੱਤੇ ਕੁਝ ਐਲੀਗੇਸ਼ਨਸ ਲੱਗੇ ਸੀਗੇ। ਉਹਨਾਂ ਸਾਰੀ ਗੱਲਾਂ ਨੂੰ ਆਪਾਂ ਰੱਖ ਦਈਏ ਅਲੱਗ, ਪਰ ਹੁਣ PUNJAB ਦੇ ਵਿੱਚ 1-1.5 ਸਾਲ ਤੋਂ ਐਦਾਂ ਦਾ ਮਾਹੌਲ ਬਣਿਆ ਕਿ Raghav Chadha ਉਹਨਾਂ ਨੂੰ ਆਫੀਸਰਸ ਨੇ, ਬਿਊਰੋਕ੍ਰੇਸੀ ਨੇ, ਜਿਨ੍ਹਾਂ ਨੂੰ ਸਭ ਤੋਂ ਪਹਿਲੇ ਜਦ ਵਕਤ ਤੇ ਹਵਾ ਬਦਲ ਰਹੀ ਹੁੰਦੀ ਹੈ ਨਾ, ਤੇ ਕਹਿੰਦੇ ਆ ਉਹਨਾਂ ਨੂੰ ਸਭ ਤੋਂ ਜ਼ਿਆਦਾ ਪਹਿਲੇ ਪਤਾ ਲੱਗ ਜਾਂਦਾ ਹੈ। ਉਹ ਵੀ ਹੁਣ ਆਰਸੀ ਯਾਨੀ Raghav Chadha ਜਿਸ ਨਾਮ ਤੋਂ ਬਿਊਰੋਕ੍ਰੇਸੀ ਦੇ ਵਿੱਚ ਮਸ਼ਹੂਰ ਸੀਗੇ, ਉਹਨਾਂ ਤੋਂ ਰਾਬਤਾ ਨਾ ਕਾਇਮ ਕਰਕੇ ਅੱਜਕੱਲ੍ਹ ਮਨੀਸ਼ ਸਿਸੋਦੀਆ ਹੋਣਾ, ਜਿਹੜੇ ਕਦੀ Raghav Chadha ਕੰਮ ਕਰਦੇ ਸੀ, PUNJAB ਦੇ ਇੰਚਾਰਜ ਵੀ ਨੇ ਮਨੀਸ਼ ਸਿਸੋਦੀਆ, ਉਹ ਹੁਣ ਇਸ ਤਰੀਕੇ ਦੀ ਗੱਲਾਂ ਜਾਂ 39 ਸੈਕਟਰ ਦੇ ਵਿੱਚ ਇੱਕ ਕੋਠੀ, ਉਸ ਕੋਠੀ ਦੇ ਵਿੱਚ ਚਾਹੇ ਉਹ ਕੋਠੀ ਕਿਸੇ ਮੰਤਰੀ ਦੇ ਨਾਂ ਤੇ ਹੈਗੀ ਹੈ, ਪਰ ਮਨੀਸ਼ ਸਿਸੋਦੀਆ ਉਹਦੇ ਵਿੱਚ ਰਹਿੰਦੇ ਨੇ। ਔਰ ਐਦਾਂ ਦਾ ਹੀ ਜਿਹੜਾ ਤੁਸੀਂ 50 ਨੰਬਰ ਕੋਠੀ ਦਾ ਜ਼ਿਕਰ ਕਰ ਰਹੇ ਹੋ, ਇਹ 50 ਨੰਬਰ ਕੋਠੀ ਕਦੀ ਬਾਦਲ ਸਾਹਿਬ ਕੋਲ ਸੀ, ਬਿਲਕੁਲ ਠੀਕ ਕਿਹਾ ਤੁਸੀਂ। ਉਸ ਤੋਂ ਬਾਅਦ ਅਤੁਲ ਨੰਦਾ ਜਦ ਐਡਵੋਕੇਟ ਜਨਰਲ ਬਣੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਦੌਰਾਨ, ਉਹਨਾਂ ਨੇ ਵੀ 50 ਨੰਬਰ ਕੋਠੀ ਹੀ ਲਿੱਤੀ ਸੀ ਔਰ ਇਹਦੇ ਵਿੱਚ ਜ਼ਬਰਦਸਤ ਰੈਨੋਵੇਸ਼ਨ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਸਰਕਾਰ ਆਮ ਆਦਮੀ ਪਾਰਟੀ ਦੀ ਬਣਨ ਤੋਂ ਬਾਅਦ Raghav Chadha ਹੋਣਾ ਇਸ ਕੋਠੀ ਦੇ ਵਿੱਚ ਅਕਸਰ ਆਇਆ ਜਾਇਆ ਕਰਦੇ ਸੀਗੇ। ਜਦ ਪਹਿਲੇ ਚੀਫ ਸੈਕਟਰੀ ਅਨਿਰੁੱਧ ਤਿਵਾਰੀ Punjab ਦੇ ਬਣੇ, ਉਹਨਾਂ ਨੂੰ ਇਸ ਗੱਲ ਦੇ ਉੱਤੇ ਆਬਜੈਕਸ਼ਨ ਸੀਗਾ ਕਿ ਭਾਵੇਂ ਮੁੱਖ ਮੰਤਰੀ BHAGWANT MANN ਨੇ ਉਹ ਹਾਜ਼ਰੀ, ਉਹ ਫਾਈਲਾਂ ਲੈ ਕੇ ਉਹਨਾਂ ਨੂੰ Raghav Chadha ਉਹਨਾਂ ਦੇ 50 ਨੰਬਰ ਕੋਠੀ ਦੇ ਵਿੱਚ ਪੇਸ਼ ਹੋਣਾ ਪੈਂਦਾ ਸੀਗਾ। ਔਰ ਸ਼ਾਇਦ ਇਹੀ ਇੱਕ ਵੱਡੀ ਵਜ੍ਹਾ ਸੀਗੀ ਕਿ ਅਨਿਰੁੱਧ ਤਿਵਾਰੀ ਉਹਨਾਂ ਨੂੰ ਬਹੁਤ ਦੇਰ ਤੱਕ ਇਹਨਾਂ ਨੇ ਬਤੌਰ ਚੀਫ ਸੈਕਟਰੀ ਕੰਟੀਨਿਊ ਨਹੀਂ ਕੀਤਾ। ਪਰ ਹੁਣ ਉਸ 50 ਨੰਬਰ ਦੀ ਕੋਠੀ ਦੀ ਚਰਚਾ ਇੱਕ ਵਾਰ ਫੇਰ ਹੋ ਰਹੀ ਹੈ, ਕਾਰਨ ਕਿ ਉਸ ਕੋਠੀ ਨੂੰ ਹੁਣ Raghav Chadha ਦੇ ਕੋਠੀ ਦੇ ਨਾਂ ਤੇ ਨਹੀਂ ਜਾਣਿਆ ਜਾ ਰਿਹਾ। ਕੱਲ੍ਹ ਹੀ Raghav Chadha ਦਾ ਜਿਹੜਾ ਵੀ ਸਮਾਨ ਸੀ ਨਾ, ਉਹ ਪੈਕ ਪੁੱਕ ਕਰਕੇ, ਝਾੜੂ ਝੂੜੂ ਮਾਰ ਕੇ, ਬਲਕਿ ਪੂਰੇ 50 ਨੰਬਰ ਨੂੰ ਕੋਠੀ ਨੂੰ ਧੋਇਆ ਗਿਆ। ਅਗਰ ਇਹ ਵੀ ਕਹੀਏ ਤੇ ਕੋਈ ਗਲਤ ਨਹੀਂ ਹੈ, ਪਰ ਇਹ ਇੱਕ ਬੜੀ ਵੱਡੀ ਡਿਵੈਲਪਮੈਂਟ ਹੈ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਦੇ ਵਿੱਚ। ਉਹਦਾ ਕਾਰਨ ਵੀ ਇਹ ਵੇ ਕਿ ਹੁਣ Raghav Chadha ਉਹਨਾਂ Punjab ਦੀ ਪੋਲਿਟਿਕਸ ਤੋਂ ਬਿਲਕੁਲ ਬਾਹਰ ਹੋ ਗਏ ਨੇ। ਭਾਵੇਂ ਰਾਜ ਸਭਾ ਸਾਂਸਦ ਹੈਗੇ ਨੇ, ਪਰ ਰਾਜ ਸਭਾ ਸਾਂਸਦ ਦੇ ਤੌਰ ਤੇ ਵੀ ਉਹ ਬਹੁਤ ਜ਼ਿਆਦਾ ਨਹੀਂ ਵਿਚਰ ਰਹੇ। ਕੱਲ੍ਹ ਮੈਂ ਇੱਕ ਉਹਨਾਂ ਦਾ ਪ੍ਰੋਗਰਾਮ ਦੇਖ ਰਿਹਾ ਸੀਗਾ ਨੈਟਫਲਿਕਸ ਤੇ। ਨੈਟਫਲਿਕਸ ਦੇ ਉੱਤੇ ਕਪਿਲ ਸ਼ਰਮਾ ਦਾ ਸ਼ੋਅ ਸੀ। ਉਸ ਸ਼ੋਅ ਦੇ ਵਿੱਚ Raghav Chadha ਔਰ ਪਰਿਨੀਤੀ ਚੋਪੜਾ ਆਏ ਸੀਗੇ। ਉਸ ਸ਼ੋਅ ਦੇ ਵਿੱਚ ਜਦ ਰਾਜਨੀਤੀ ਦੀ ਗੱਲ ਹੁੰਦੀ ਹੈ ਔਰ ਖਾਸ ਕਰਕੇ ਪਰਿਨੀਤੀ ਰਾਜਨੀਤੀ ਦੀ ਗੱਲ ਕਰਦੀ ਹੈ, ਉਹਦੇ ਵਿੱਚ Raghav Chadha ਨੇ ਇੱਕ ਗੱਲ ਕਹੀ ਕਿ ਦੇਖੋ, ਅਸੀਂ ਪੋਲੀਟੀਸ਼ੀਅਨ ਹਾਂ, ਲੇਕਿਨ ਅਸੀਂ ਐਕਟਰ ਵੀ ਬਹੁਤ ਵੱਡੇ ਹਾਂ। ਯਾਨੀ ਜਦ ਕਹਿੰਦੇ ਨੇ ਕਿ ਵੀ ਐਕਟਰ ਵੀ ਵੱਡੇ ਆ, ਤੇ ਦੂਜੇ ਪਾਸੇ ਪਰਿਨੀਤੀ ਚੋਪੜਾ ਜਿਹੜੀ ਐਕਟਰ।
ਵੈਸੇ ਭਾਸਕਰ ਸਾਹਿਬ, ਸਾਡੇ ਸਿਆਸਤਦਾਨਾਂ ਤੋਂ ਵੱਡਾ ਐਕਟਰ ਤਾਂ ਮੇਰੇ ਹਿਸਾਬ ਨਾਲ ਸ਼ਾਹਰੁਖ ਖਾਨ ਨੂੰ, ਸਲਮਾਨ ਖਾਨ ਨੂੰ ਵੀ ਇਹ ਲੋਕ ਪਿੱਛੇ ਛੱਡ ਦਿੰਦੇ ਹੋਏ ਨੇ।
ਨਹੀਂ, ਬਿਲਕੁਲ ਇਸ ਗੱਲ ਦਾ ਜ਼ਿਕਰ ਕਰ ਰਹੇ ਸੀਗੇ। ਔਰ ਆਮ ਆਦਮੀ ਪਾਰਟੀ ਤੇ ਆਪਣੇ ਸੁਪਰੀਮੋ ਜਿਹੜੇ ਕੇਜਰੀਵਾਲ ਸਾਹਿਬ ਦੀ, ਉਹਨਾਂ ਨੇ ਗੱਲ ਤੱਕ ਵੀ ਉਸ ਪ੍ਰੋਗਰਾਮ ਦੇ ਵਿੱਚ ਨਹੀਂ ਕੀਤੀ। ਇੱਕ ਵਕਤ ਇਹ ਆਇਆ ਜਦ ਨਵਜੋਤ ਸਿੰਘ ਸਿੱਧੂ ਦੀ ਤਰਫ ਇਸ਼ਾਰਾ ਕਰਕੇ ਕਪਿਲ ਸ਼ਰਮਾ ਕਹਿੰਦੇ ਨੇ ਕਿ ਦੇਖੋ ਜੀ, ਸਾਡਾ ਕਲਾ ਦਾ ਮਹੱਤਵ, ਇਸ ਕਲਾ ਨੇ ਦੋ ਪਾਰਟੀਆਂ ਦੇ ਲੀਡਰਾਂ ਨੂੰ ਇੱਕ ਮੰਚ ਦੇ ਥੱਲੇ ਇਕੱਠਾ ਕਰਤਾ। ਉਹ ਕਹਿੰਦੇ ਜੇ ਤੁਹਾਡੀ ਪੁਰਾਣੀ ਪਾਰਟੀ ਵੀ ਦੇਖ ਲਈਏ, ਕਿਉਂਕਿ BJP ਦੇ ਸਾਂਸਦ ਹੁੰਦੇ ਸੀਗੇ ਨਵਜੋਤ ਸਿੰਘ ਸਿੱਧੂ, ਕਹਿੰਦੇ ਤਿੰਨ ਪਾਰਟੀਆਂ ਦੇ ਸਾਂਸਦ। ਫਿਰ ਸਿੱਧੂ ਉਹਨਾਂ ਵੀ ਆਪਣੇ ਅੰਦਾਜ਼ ਦੇ ਵਿੱਚ ਇਸ ਗੱਲ ਦਾ ਜਵਾਬ ਦਿੰਦੇ ਨੇ ਕਿ ਵੀ ਇਹ ਤੇ ਹਿੰਦੁਸਤਾਨ ਦੀ ਖੂਬਸੂਰਤੀ ਹੈ ਕਿ ਇਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ, ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਬੋਲੀਆਂ ਦੇ ਲੋਕ ਇੱਕੋ ਇੱਕੋ ਸਟੇਜ ਦੇ ਉੱਤੇ ਇਕੱਠੇ ਹੁੰਦੇ ਨੇ ਔਰ ਹੁੰਦੇ ਰਹਿਣਗੇ।
ਭਾਸਕਰ ਸਾਹਿਬ, ਮੈਨੂੰ ਲੱਗਦਾ ਕਿ ਸਾਡੇ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਇਹ ਤਾਂ ਇੱਕ ਮੰਚ ਤੇ ਹੋ ਜਾਂਦੇ ਨੇ ਇਕੱਠੇ, ਇਹ ਤਾਂ ਕਦੀ-ਕਦੀ ਜਲੰਧਰ ਦੇ ਵਿੱਚ ਜੱਫੀਆਂ ਵੀ ਪਾ ਲੈਂਦੇ ਨੇ, ਪੱਪੀਆਂ ਦੀ ਗੱਲ ਵੀ ਕਰ ਦਿੰਦੇ ਨੇ, ਪਰ ਜਿਹੜੇ ਸਾਡੇ ਲੋਕ ਇਹਨਾਂ ਦੇ ਪਿੱਛੇ ਸੇੜ ਪਰਾਉਂਦੇ ਨੇ ਉਹ ਕੀ ਕਰਨ? ਕਿਉਂਕਿ ਆਮ ਤੌਰ ਤੇ ਅਸੀਂ ਦੇਖਿਆ ਜਾਂਦਾ ਹੈ ਕਿ ਧੜੇਬਾਜ਼ੀਆਂ, ਪਾਰਟੀਆਂ ਬਾਜ਼ੀਆਂ ਪਿੰਡਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਹੋ ਜਾਂਦੀਆਂ ਨੇ ਇਹਨਾਂ ਲੀਡਰਾਂ ਪਿੱਛੇ ਲੱਗ ਕੇ। ਫਿਰ ਉਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਸਮਝ ਲੈਣਾ ਚਾਹੀਦਾ, ਭਾਈ ਅਸੀਂ ਐਵੇਂ ਲੜੀ ਜਾਂਦੇ, ਇਹ ਤਾਂ ਇੱਕੋ ਮਿੱਕੋ ਹੋ ਜਾਂਦੇ ਨੇ ਬਾਅਦ 'ਚ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਤੁਹਾਡੀ ਮੁਰਾਦ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਦੀ ਜੱਫੀ ਤੋਂ ਹੈ। ਤੁਹਾਨੂੰ ਯਾਦ ਹੋਏਗਾ ਜਦ 2022 ਤੋਂ ਪਹਿਲੇ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਪ੍ਰਧਾਨ ਸੀਗੇ ਤੇ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਬਣੀ, ਉਹਨਾਂ ਨੇ ਆਪਣੀ ਸਰਕਾਰ ਦਾ ਯਾਨੀ ਚਰਨਜੀਤ ਸਿੰਘ ਚੰਨੀ ਉਹਨਾਂ ਦਾ ਵਿਰੋਧ ਹੀ ਇਸ ਕਰਕੇ ਕੀਤਾ ਸੀਗਾ ਕਿ ਬੇਅਦਬੀਆਂ ਦੇ ਮਾਮਲੇ ਨੂੰ ਲੈ ਕੇ ਜਾਂ ਫਿਰ ਬਿਕਰਮ ਸਿੰਘ ਮਜੀਠੀਆ ਦੇ ਡਰੱਗ ਦੇ ਕੇਸ ਨੂੰ ਲੈ ਕੇ ਉਹ ਚੰਨੀ ਸਰਕਾਰ ਵੀ ਹੌਲੀ ਯਾਨੀ ਠੰਡੀ ਮਿੱਠੀ ਚੱਲ ਰਹੀ ਸੀ। ਪਰ ਨਵਜੋਤ ਸਿੰਘ ਸਿੱਧੂ ਦੇ ਦਬਾਅ ਦੇ ਵਿੱਚ ਹੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ 20 ਦਸੰਬਰ 2021 ਨੂੰ ਕੇਸ ਹੋਇਆ ਸੀ NDPS ਦਾ, ਪਰ ਉਸ ਕੇਸ ਦਾ ਵੀ ਬਹੁਤਾ ਕੁਝ ਬਣਿਆ ਨਹੀਂ। ਹੁਣ ਇੱਕ ਨਵਾਂ ਕੇਸ ਦਰਜ ਕੀਤਾ ਹੈ। ਜਦੋਂ ਤੋਂ ਨਵਾਂ ਕੇਸ ਦਰਜ ਕੀਤਾ ਹੈ ਤਦ ਤੋਂ ਲੈ ਕੇ ਬਿਕਰਮ ਸਿੰਘ ਮਜੀਠੀਆ ਦੇ ਮੁੱਦੇ ਦੇ ਉੱਤੇ ਨਵਜੋਤ ਸਿੰਘ ਸਿੱਧੂ ਨੇ ਬਿਲਕੁਲ ਚੁੱਪੀ ਸਾਧੀ ਹੋਈ ਹੈ। ਪਰ ਯਾਦ ਕਰੋ 2021 ਤੋਂ ਪਹਿਲੇ ਦਾ ਸੀ, ਜਦ ਬਿਕਰਮ ਸਿੰਘ ਮਜੀਠੀਆ ਦੇ ਬਾਰੇ ਚ ਹਰੀ ਕੁਆਲਿਸ ਤੋਂ ਲੈ ਕੇ ਉਹ ਸ਼ੂਪ ਸ਼ੂਪ ਕਰਦੇ ਸੀਗੇ, ਉਹ ਸਾਰੀ ਗੱਲਾਂ ਬਿਕਰਮ ਸਿੰਘ ਮਜੀਠੀਆ ਦੇ ਧੁਰ ਵਿਰੋਧੀ ਦੇ ਤੌਰ ਤੇ ਨਵਜੋਤ ਸਿੰਘ ਸਿੱਧੂ ਜਾਣੇ ਜਾਂਦੇ ਸੀਗੇ। ਪਰ ਸਿਆਸੀ ਜੱਫੀਆਂ ਕਈ ਵਾਰ ਸਿਆਸਤ ਦਾ ਵੀ ਮਾਹੌਲ ਚੇਂਜ ਕਰ ਦਿੰਦੀ ਹੈ ਤੇ ਸ਼ਖਸੀਅਤ ਦੀ ਵੀ ਇੱਕ ਆਦਤ ਕਹਿ ਲਓ ਜਾਂ ਸ਼ਖਸੀਅਤ ਦੀ ਵੀ ਉਹ ਗੱਲ ਉਜਾਗਰ ਕਰ ਦਿੰਦੀ ਹੈ ਵੀ ਇਹ ਜਿਹੜੀ ਸਿਆਸੀ ਜੱਫੀਆਂ ਹੁੰਦੀਆਂ ਉਹ ਕੋਈ ਵੀ ਧੁਰ ਵਿਰੋਧੀ ਹੋਏ ਇੱਕ ਦੂਜੇ ਨੂੰ ਪਾਈ ਸਕਦਾ।
ਬਿਲਕੁਲ ਭਾਸਕਰ ਸਾਹਿਬ। ਭਾਸਕਰ ਸਾਹਿਬ, ਅਗਲੀ ਖਬਰ ਆਪਾਂ ਲੈਣੀ ਹੈ ਜੀ ਅਮਰੀਕਾ ਤੋਂ। ਡੋਨਲਡ ਟਰੰਪ ਹੁਣਾਂ ਦੇ ਵੱਲੋਂ ਲਗਾਤਾਰ ਚਰਚਾ ਦੇ ਵਿੱਚ ਨੇ, ਇੱਕ ਪਾਸੇ ਤਾਂ ਟੈਰਿਫ ਨੂੰ ਲੈ ਕੇ, ਦੂਜੇ ਪਾਸੇ ਇਮੀਗ੍ਰੈਂਟ ਦੇ ਮੁੱਦੇ ਦੇ ਉੱਤੇ ਜਿੰਨੇ ਵੀ ਸਾਡੇ ਲੋਕ ਇੱਥੇ ਪਹੁੰਚੇ ਹੈਗੇ ਨੇ, ਭਾਰਤੀ ਜਾਂ ਏਸ਼ੀਅਨ ਲੋਕ ਆਪਾਂ ਕਹਿ ਲਈਏ, ਤਾਂ ਉਹਨਾਂ ਦੇ ਉੱਪਰ ਕਿਤੇ ਸ਼ਿਕੰਜਾ ਕੱਸਣ ਦੀ ਜਿਹੜੀ ਗੱਲ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈਗੀ ਹੈ। ਹਾਲਾਂਕਿ ਮੈਂ ਸਮਝਦਾ ਹੁੰਦਾ ਕਿ ਜਿਹੜਾ ਦੇਸ਼ ਦਾ ਮੁਖੀ ਹੈ ਉਹਨੇ ਆਪਣੇ ਲੋਕਾਂ ਦੀ ਗੱਲ, ਉਹਨੇ ਇਹ ਦੇਖਣਾ ਹੈਗਾ ਕਿ ਕਿਹੜੇ ਨੀਤੀ ਜਿਹੜੀ ਹੈ ਉਹ ਮੇਰੇ ਲੋਕਾਂ ਲਈ ਸਹੀ ਹੈਗੀ ਹੈ, ਬਾਹਰਲੇ ਲੋਕਾਂ ਦਾ ਤੇ ਬਾਅਦ ਦੀ ਗੱਲ ਹੈਗੀ ਹੈ। ਹਾਲਾਂਕਿ ਅਸੀਂ ਲੋਕ ਪ੍ਰਭਾਵਿਤ ਜ਼ਰੂਰ ਹੁੰਦੇ ਹਾਂ, ਪਰ ਪਹਿਲ ਕਦਮੀ ਉਹਨਾਂ ਨੇ ਆਪਣੇ ਲੋਕਾਂ ਨੂੰ ਕਰਨੀ ਹੁੰਦੀ ਹੈ ਕਿ ਲੋਕਾਂ ਦੇ ਲਈ ਓਪਰਚੁਨਿਟੀ ਕਿਸ ਤਰ੍ਹਾਂ ਵਧਣ ਜਾਂ ਲੋਕਾਂ ਦੇ ਲਈ ਓਪਰਚੁਨਿਟੀ ਜਾਂ ਲੋਕਾਂ ਦੇ ਲਈ ਸਹੂਲਤਾਂ ਕਿਸ ਤਰ੍ਹਾਂ ਮਿਲਣ। ਇੱਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਭਾਸਕਰ ਸਾਹਿਬ ਕਿ ਜਿਹੜੇ ਲੋਕਾਂ ਦੀ ਇਨਕਮ 2 ਲੱਖ ਤੋਂ ਘੱਟ ਹੋਵੇਗੀ ਉਹਨਾਂ ਨੂੰ ਇਨਕਮ ਟੈਕਸ ਦੇ ਵਿੱਚ ਰਾਹਤ ਦਿੱਤੀ ਜਾ ਸਕਦੀ ਹੈ।
ਵੈਸੇ ਜਿਹੜੇ ਡੋਨਾਲਡ ਟਰੰਪ ਨੇ ਨਾ, ਉਹ ਇੱਕ ਨਾਅਰੇ ਦੇ ਰਾਹੀਂ ਸੱਤਾ ਦੇ ਵਿੱਚ ਆਏ ਸੀਗੇ ਔਰ US ਦੇ ਦੁਬਾਰਾ ਪ੍ਰੈਜ਼ੀਡੈਂਟ ਬਣੇ ਸੀਗੇ, Make America Great Again, ਯਾਨੀ ਮਾਗਾ ਨਾਮ ਦੇ ਉੱਤੇ ਉਹਨਾਂ ਨੇ ਮੁਹਿੰਮ ਚਲਾਈ ਸੀ। ਵੈਸੇ ਉਹ ਗ੍ਰੇਟ ਅਮਰੀਕਾ ਨੂੰ ਕਿੰਨਾ ਕੁ ਬਣਾ ਰਹੇ ਨੇ, ਇਸ ਗੱਲ ਦਾ ਅੰਦਾਜ਼ਾ ਇਸ ਤੋਂ ਹੀ ਲਾਇਆ ਜਾ ਸਕਦਾ ਕਿ ਪਿਛਲੇ ਮਤਲਬ ਜਿਹੜੇ ਜਿੰਨੇ ਵੀ ਦਿਨ ਦੀ ਉਹਨਾਂ ਦੀ ਸਰਕਾਰ ਹੈਗੀ ਹੈ, ਉਹਨਾਂ ਨੇ ਮੈਕਸੀਮਮ ਜਿਹੜੇ ਡਿਸੀਜਨ ਸੀਗੇ ਉਹਦੇ ਵਿੱਚ ਯੂ ਟਰਨ ਲਿਆ।
ਜੀ।
34 ਡਿਸੀਜਨ ਉਹਨਾਂ ਦੇ ਇੱਦਾਂ ਦੇ ਸੀਗੇ ਜਿਹਦੇ ਵਿੱਚ ਉਹਨਾਂ ਨੇ ਬਿਲਕੁਲ ਜਿਸ ਪਾਸੇ ਉਹ ਤੁਰ ਰਹੇ ਸੀ ਉੱਥੋਂ ਬਿਲਕੁਲ ਅਬਾਊਟ ਟਰਨ ਲੈ ਕੇ ਵਾਪਸ ਆ ਗਏ। ਹੁਣ ਇੱਕ ਨਵੀਂ ਚਰਚਾ ਵਾਈਟ ਹਾਊਸ ਦੇ ਹੀ ਸੋਰਸਸ ਦੇ ਰਾਹੀਂ ਚੱਲੀ ਹੈ, ਕਿਉਂਕਿ ਇਹ ਟੈਰਿਫ ਵਾਰ ਜਿਹੜੀ ਸ਼ੁਰੂ ਕੀਤੀ ਹੈ ਔਰ 70 ਦੇਸ਼ਾਂ ਦੇ ਵਿੱਚ ਟੈਰਿਫ ਦਾ ਐਲਾਨ ਅਗਸਤ 7 ਤੋਂ ਹੋ ਚੁੱਕਿਆ ਹੈ। ਉਹ ਕਹਿੰਦੇ ਨੇ ਕਿ ਵੀ ਜਿਹੜੀ ਅਮਰੀਕਾ ਦੇ ਲੋਕਾਂ ਦੇ ਉੱਤੇ ਇਹਦਾ ਇੰਪੈਕਟ ਪਏਗਾ ਨਾ, ਕਿਉਂਕਿ ਉਹ ਚੀਜ਼ਾਂ ਜਿਹੜੀ ਦੂਜੇ ਦੇਸ਼ਾਂ ਤੋਂ ਆਉਂਦੀ ਸੀ ਉਸ ਟੈਰਿਫ ਦੇ ਰਾਹੀਂ ਅਮਰੀਕੀ ਸਰਕਾਰ ਦੀ ਇਨਕਮ ਤੇ ਵੱਧ ਜਾਏਗੀ, ਪਰ ਲੋਕਾਂ ਨੂੰ ਮਹਿੰਗਾਈ ਦਾ ਸਾਹਮਣਾ ਕਰਨਾ ਪਏਗਾ। ਤੇ ਇਸ ਕਰਕੇ ਕੋਈ ਰਾਹਤ ਲੋਕਾਂ ਨੂੰ ਵੀ ਦਿੱਤੀ ਜਾ ਸਕਦੀ ਹੈ। ਔਰ ਉਹ ਰਾਹਤ ਕੀ ਹੋ ਸਕਦੀ ਹੈ? ਉਹ ਰਾਹਤ ਇਸ ਤਰੀਕੇ ਨਾਲ ਸਾਹਮਣੇ ਆਈ ਹੈ ਕਿ 1.5 ਲੱਖ ਡਾਲਰ ਤੋਂ 2 ਲੱਖ ਡਾਲਰ ਪਰ ਐਨਮ ਕਮਾਉਣ ਵਾਲੇ ਲੋਕਾਂ ਨੂੰ ਇਨਕਮ ਟੈਕਸ ਤੋਂ, ਜਿਹੜਾ ਫੈਡਰਲ ਟੈਕਸ ਹੈਗਾ, ਉਹਦੇ ਤੋਂ ਛੂਟ ਦਿੱਤੀ ਜਾ ਸਕਦੀ ਹੈ। ਹੁਣ ਇਸ ਛੂਟ ਦਾ ਸਵਾਗਤ ਤੇ ਕੀਤਾ ਜਾ ਰਿਹਾ ਹੈ, ਪਰ ਨਾਲ ਦੇ ਨਾਲ ਇਹ ਛੂਟ ਜਾਂ ਇਹ ਬਿਆਨ ਇੱਕ ਸਿਆਸੀ ਜੁਮਲੇ ਦੇ ਤੌਰ ਤੇ ਵੀ ਲਿੱਤਾ ਜਾ ਰਿਹਾ, ਔਰ ਖਾਸ ਕਰਕੇ ਭਾਰਤੀ ਹੈ, ਕਿਉਂਕਿ ਭਾਰਤੀਆਂ ਨੇ ਪ੍ਰਧਾਨ ਮੰਤਰੀ ਨਰਿੰਦਰ MODI ਉਹਨਾਂ ਦਾ ਵੀ ਇਹ ਜੁਮਲਾ 2014 ਦੇ ਇਲੈਕਸ਼ਨ ਦੇ ਵਿੱਚ ਸੁਣਿਆ ਸੀਗਾ, ਜਦ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਬਲੈਕ ਮਨੀ ਨੂੰ ਵਿਦੇਸ਼ਾਂ ਦੇ ਬੈਂਕਾਂ ਤੋਂ ਵਾਪਸ ਲਿਆ ਕੇ 15-15 ਲੱਖ ਰੁਪਏ ਹਰ ਗਰੀਬ ਦੇ ਖਾਤੇ ਦੇ ਵਿੱਚ ਪਾਵਾਂਗੇ। ਅੱਜ ਤੱਕ ਗਰੀਬ ਆਪਣੇ ਖਾਤੇ ਲੱਭਦੇ ਫਿਰ ਰਹੇ ਨੇ। ਤੇ ਉਹਦੇ ਬਾਅਦ ਅਮਿਤ ਸ਼ਾਹ ਉਹਨਾਂ ਜਿਹੜੇ ਦੇਸ਼ ਦੇ ਗ੍ਰਹਿ ਮੰਤਰੀ ਨੇ, ਉਹਨਾਂ ਨੇ ਇਹਨੂੰ ਇੱਕ ਸਿਆਸੀ ਜੁਮਲੇ ਦੇ ਤੌਰ ਤੇ ਦੱਸਿਆ ਸੀਗਾ। ਹੁਣ ਟਰੰਪ ਉਹਨਾਂ ਦਾ ਸਿਆਸੀ ਜੁਮਲਾ ਹੈ ਜਾਂ ਵਾਕਈ ਉਹ ਸੀਰੀਅਸ ਨੇ ਅਮਰੀਕਾ ਦੇ ਲੋਕਾਂ ਨੂੰ ਰਾਹਤ ਦੇਣ ਦਾ? ਟਰੰਪ ਉਹਨਾਂ ਦੀ ਇਹ ਟੈਰਿਫ ਵਾਰ ਵਾਲੀ ਪਾਲਿਸੀ ਦਾ ਵਿਰੋਧ ਅਮਰੀਕਾ ਦੇ ਵਿੱਚ ਵੀ ਹੋ ਰਿਹਾ, ਜਿੱਥੇ 14 ਤੋਂ 15 ਸ਼ਹਿਰਾਂ ਦੇ ਵਿੱਚ ਬਹੁਤ ਵੱਡੇ ਲੈਵਲ ਦੇ ਪ੍ਰਦਰਸ਼ਨ ਦੇਖੇ ਗਏ ਨੇ। ਸ਼ਾਇਦ ਆਪਣੇ ਖਿਲਾਫ ਜਿਹੜੀ ਲਹਿਰ ਹੈਗੀ ਹੈ, ਕਿਉਂਕਿ ਅਮਨ ਜੀ ਮੈਨੂੰ ਯਾਦ ਹੈ ਤੁਸੀਂ ਵੀ ਦੱਸਿਆ ਸੀਗਾ ਕਿ ਟਰੰਪ ਉਹਨਾਂ ਦੀ ਪਾਪੂਲੇਸ਼ਨ, ਜਿਹੜੀ ਪਪੂਲੈਰਿਟੀ ਹੈ ਉਹ ਬੜੀ ਵੱਡੇ ਪੱਧਰ ਦੇ ਉੱਤੇ ਗਿਰ ਰਹੀ ਹੈ, ਤੇ ਉਸ ਆਪਣੀ ਗਿਰਦੀ ਹੋਈ ਪਪੂਲੈਰਿਟੀ ਨੂੰ ਬਚਾਉਣ ਵਾਸਤੇ ਵੀ ਸ਼ਾਇਦ ਕੋਈ ਇੱਦਾਂ ਦੀ ਇੰਡੀਕੇਸ਼ਨ ਟਰੰਪ ਉਹਨਾਂ ਦੇ ਵਾਈਟ ਹਾਊਸ ਤੋਂ ਆਈ ਹੈ।
ਭਾਸਕਰ ਸਾਹਿਬ ਜੀ, ਬਿਲਕੁਲ ਇਹ ਦੁਨੀਆ ਦੀ ਆਪਾਂ ਖਬਰ ਕਰ ਲਈ, ਅਮਰੀਕਾ ਦੀ ਖਬਰ ਕਰ ਲਈ, ਕਿਉਂਕਿ ਅਮਰੀਕਾ ਦੀ ਖਬਰ ਕਰ ਲਈ ਤੇ ਭਾਈ ਉਹ ਸਾਰੀ ਦੁਨੀਆ ਦੀ ਖਬਰ ਕਰ ਲਈ, ਸਰਪੰਚ ਮੁਲਕ ਕਿਹਾ ਜਾਂਦਾ ਇਹਨੂੰ। ਤੇ ਚਲੋ ਆਪਾਂ ਵੱਧਦੇ ਹਾਂ ਜੀ ਥੋੜਾ ਜਿਹਾ ਅੱਗੇ। 6 ਮੈਂਬਰੀ ਕਮੇਟੀ ਦੀ ਗੱਲ ਕਰਨੀ ਹੈ ਜੀ, ਜਿਹੜੀ ਇਕੱਤਰਤਾ ਹੋਣ ਜਾ ਰਹੀ ਹੈ ਉਸ ਦੇ ਬਾਬਤ ਮਨਜ਼ੂਰੀ ਮੰਗੀ ਗਈ ਸੀ, ਉਹ ਮਨਜ਼ੂਰੀ ਕਿਤੇ ਨਾ ਕਿਤੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੱਗੇ ਤੋਰ ਦਿੱਤੀ ਗਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲ। ਇਹ ਕੀ ਮਾਮਲਾ ਨਿਕਲ ਕੇ ਸਾਹਮਣੇ ਆ ਰਿਹਾ ਜੀ?
ਵੈਸੇ ਉਹ 6 ਮੈਂਬਰੀ ਕਮੇਟੀ ਨਹੀਂ, 5 ਮੈਂਬਰੀ ਕਮੇਟੀ ਹੈ। ਵੈਸੇ 7 ਮੈਂਬਰੀ ਕਮੇਟੀ ਹੁੰਦੀ ਸੀ ਜਦ ਅਕਾਲ ਤਖਤ ਨੇ 2 ਦਸੰਬਰ ਦਾ ਹੁਕਮਨਾਮਾ ਸੁਣਾਇਆ ਸੀਗਾ, ਔਰ ਉਹਦੇ ਵਿੱਚ ਸਿੰਘ ਸਾਹਿਬਾਨ ਸੀਗੇ ਗਿਆਨੀ ਸੁਲਤਾਨ ਸਿੰਘ, ਗਿਆਨੀ ਰਘਬੀਰ ਸਿੰਘ ਤੇ ਗਿਆਨੀ ਹਰਪ੍ਰੀਤ ਸਿੰਘ।
ਸੌਰੀ ਜੀ। ਜੀ।
ਤਦ ਹੁਕਮਨਾਮੇ ਦੇ ਵਿੱਚ ਸਾਰੇ ਅਕਾਲੀ ਜਾਂ ਵੱਖਰੇ ਵੱਖਰੇ ਫੈਕਸ਼ਨ ਸੀਗੇ, ਦਾਗੀ ਤੇ ਬਾਗੀ, ਉਹਨਾਂ ਨੂੰ ਆਪਣੇ ਆਪਣੇ ਚੁੱਲ੍ਹੇ ਬੰਦ ਕਰਨ ਦੇ ਹੁਕਮ ਅਕਾਲ ਤਖਤ ਤੋਂ ਸੁਣਾਏ ਗਏ। ਨਾਲ ਦੇ ਨਾਲ ਇੱਕ 7 ਮੈਂਬਰੀ ਦੀ ਕਮੇਟੀ ਬਣਾਈ ਸੀ, ਜਿਹਦੇ ਵਿੱਚ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਦੇ ਮੁਖੀ ਇਸ ਕਮੇਟੀ ਦੇ ਵੀ ਮੁਖੀ ਬਣਾਏ ਗਏ ਸੀ। ਕਿਰਪਾਲ ਸਿੰਘ ਬਡੂੰਗਰ ਫਾਰਮਰ ਐਸਜੀਪੀਸੀ ਚੀਫ, ਉਹਨਾਂ ਨੂੰ ਵੀ ਇਸ ਪਾਰਟੀ ਦਾ, ਇਸ ਕਮੇਟੀ ਦਾ ਮੈਂਬਰ ਬਣਾਇਆ ਗਿਆ।
ਪਰ ਇਹਨਾਂ ਦੋਨਾਂ ਨੇ ਰਿਜ਼ਾਈਨ ਦਿੱਤਾ ਸੀਗਾ। ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਤੋਂ ਇਹ ਹੁਕਮਨਾਮੇ ਦੀ ਤਾਮੀਲ ਕਰਨ ਵਾਸਤੇ ਅਕਸਰ ਪੁੱਛਦੀ ਸੀਗੀ। ਉਹਦੇ ਵਿੱਚ ਉਸ ਵਕਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ ਕਿ ਪੰਜ ਮੈਂਬਰੀ ਕਮੇਟੀ ਭਾਵੇਂ ਰਹਿ ਗਈ ਹੋਵੇ, ਲੇਕਿਨ ਤੁਹਾਨੂੰ ਨਵੇਂ ਅਕਾਲੀ ਦਲ ਯਾਨੀ ਅਕਾਲੀ ਦਲ ਦੀ ਭਰਤੀ ਕਰਨ ਵਾਸਤੇ ਯੋਗ ਲੀਡਰਸ਼ਿਪ ਤਲਾਸ਼ ਕਰਨ ਦੀ ਡਿਊਟੀ ਲਾਈ ਗਈ ਸੀ, ਤੁਸੀਂ ਆਪਣਾ ਕੰਮ ਕਰੋ। ਕਿਉਂਕਿ ਪੰਜ ਮੈਂਬਰੀ ਕਮੇਟੀ ਨੇ ਜਦ ਇਹ ਕਿਹਾ ਸੀ ਨਾ ਵੀ ਅਕਾਲੀ ਦਲ ਸਾਨੂੰ ਸਪੋਰਟ ਨਹੀਂ ਕਰ ਰਿਹਾ, ਕਹਿੰਦੇ ਤੁਹਾਨੂੰ ਸਪੋਰਟ ਮੰਗਣ ਵਾਸਤੇ ਕਿਹਾ ਕੀ ਹੈ, ਤੁਸੀਂ ਆਪਣਾ ਕੰਮ ਕਰੋ। ਤੇ ਹੁਣ ਉਹ ਆਪਣਾ ਕੰਮ ਕਰ ਚੁੱਕੀ ਹੈ। 11 ਅਗਸਤ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਰੱਖਿਆ ਗਿਆ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਚੁਣਿਆ ਜਾ ਰਿਹਾ। ਇਹਦਾ ਸੱਦਾ ਉਹ ਸੁਖਬੀਰ ਸਿੰਘ ਬਾਦਲ ਨੂੰ ਵੀ ਦਿੱਤਾ ਗਿਆ ਸੀ, ਜਿਨ੍ਹਾਂ ਨੇ ਇਹ ਕਹਿ ਕੇ ਮਨਾ ਕਰਤਾ ਕਿ ਵੀ ਉਹ ਜਿਹੜੀ ਅਕਾਲ ਤਖਤ ਦੀ ਕਮੇਟੀ ਸੀ ਉਹ 7 ਮੈਂਬਰੀ ਸੀ, ਤੁਹਾਡੀ ਤੇ 5 ਮੈਂਬਰੀ ਹੈ, ਤੁਹਾਡੇ ਕੋਲ ਤਾਂ ਮੈਂਡੇਟ ਹੀ ਨਹੀਂ। ਪਰ ਇਸ ਮੁੱਦੇ ਦੇ ਉੱਤੇ ਹੁਣ ਗੱਲ ਉੱਥੇ ਖੜੀ ਹੈ ਕਿ 11 ਅਗਸਤ ਦਾ ਇਹ ਸਮਾਗਮ ਰੱਖਿਆ ਗਿਆ। ਉਸ ਤੋਂ ਪਹਿਲੇ ਐਸਜੀਪੀਸੀ ਨੂੰ ਜਿਹੜੀ ਚਿੱਠੀ ਭੇਜੀ ਸੀ, ਐਸਜੀਪੀਸੀ ਨੇ ਉਹ ਚਿੱਠੀ ਭੇਜ ਦਿੱਤੀ ਹੈ ਹੁਣ ਅਕਾਲ ਤਖਤ ਦੇ ਜਥੇਦਾਰ ਸਾਹਿਬ, ਐਕਟਿੰਗ ਜਥੇਦਾਰ ਸਾਹਿਬ ਨੇ, ਤੇ ਗਿਆਨੀ ਗੜਗੱਜ ਸਾਹਿਬ ਇਹਦਾ ਫੈਸਲਾ ਕਰਨ ਕਿ ਇਸ ਕਮੇਟੀ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਸਮਾਗਮ ਕਰਨ ਦੀ ਇਜਾਜ਼ਤ ਦਿੱਤੀ ਜਾਏ ਜਾਂ ਨਹੀਂ ਦਿੱਤੀ ਜਾਏ। ਵੈਸੇ ਤੇ ਸਾਫ਼ ਤੌਰ ਤੇ ਲੱਗਦਾ ਹੈ ਕਿ ਇਹ ਮਾਮਲਾ ਗਿਆਨੀ ਗੜਗੱਜ ਸਾਹਿਬ ਨੂੰ ਕਿਉਂ ਭੇਜਿਆ ਗਿਆ। ਐਸਜੀਪੀਸੀ ਇਸ ਮਾਮਲੇ ਦੇ ਵਿੱਚ ਆਪਣਾ ਫੈਸਲਾ ਲੈ ਸਕਦੀ ਸੀ, ਪਰ ਜੋ ਫਿਤਰਤ ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਦੇ ਮੁਖੀ ਨੇ, ਉਹ ਕਦੀ ਵੀ ਕੋਈ ਇਸ ਤਰੀਕੇ ਦਾ ਕੰਟਰੋਵਰਸ਼ੀਅਲ ਫੈਸਲਾ ਆਪਣੇ ਉੱਤੇ ਨਹੀਂ ਲੈਂਦੇ, ਤੇ ਇਸ ਕਰਕੇ ਹੁਣ ਅਕਾਲ ਤਖਤ ਵਾਲਾ ਗੱਲ ਮੋੜ ਦਿੱਤੀ ਗਈ ਹੈ। ਅਕਾਲ ਤਖਤ ਦੇ ਜਥੇਦਾਰ ਸਾਹਿਬ ਕਦੋਂ ਇਸ ਮਾਮਲੇ ਦੇ ਵਿੱਚ ਫੈਸਲਾ ਕਰਨਗੇ? 10 ਤਰੀਕ ਤੋਂ ਪਹਿਲੇ, ਕਿਉਂਕਿ 10 ਤਰੀਕ ਤੱਕ ਜਿਹੜੀ ਉਹਨਾਂ ਦੇ ਘਰ ਇੱਕ ਫੌਤ ਹੋਈ ਹੈ ਉਹਦੇ ਵਿੱਚ ਉਹ ਬਿਜ਼ੀ ਹੈਗੇ ਨੇ। ਪਰ ਹੁਣ ਜਦ ਇਹ ਪਤਾ ਲੱਗਿਆ ਕਿ 6 ਅਗਸਤ ਨੂੰ ਇਕੱਤਰਤਾ ਜਥੇਦਾਰਾਂ ਦੀ ਰੱਖ ਲਈ ਗਈ ਹੈ ਹਰਜੋਤ ਸਿੰਘ ਬੈਂਸ ਵਾਲੇ ਮਾਮਲੇ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਇਸ ਮਾਮਲੇ ਦੇ ਵਿੱਚ ਵੀ ਫੈਸਲਾ ਛੇਤੀ ਆ ਜਾਏਗਾ। ਐਸਜੀਪੀਸੀ ਨੇ ਵੀ ਆਪਣੀ ਇੱਕ ਜਿਹੜੀ ਮੀਟਿੰਗ ਰੱਖੀ ਹੋਈ ਹੈ, ਉਸ ਮੀਟਿੰਗ ਦੇ ਵਿੱਚ ਵੀ ਇਸ ਬਾਰੇ ਕੋਈ ਫੈਸਲਾ ਹੁੰਦਾ ਹੈ ਜਾਂ ਨਹੀਂ ਹੁੰਦਾ। ਪਰ ਇਹ ਇੱਕ ਪੰਥਕ ਬਾਲ ਉਹ ਐਸਜੀਪੀਸੀ ਨੇ ਅਕਾਲ ਤਖਤ ਵੱਲ ਸੁੱਟੀ ਹੈ, ਔਰ ਅਕਾਲ ਤਖਤ ਇਸ ਮਾਮਲੇ ਦੇ ਵਿੱਚ ਕੋਈ ਵੀ ਫੈਸਲਾ ਕਰਦਾ ਹੈ ਜਾਂ 2 ਤਰੀਕ ਦੇ ਹੁਕਮਨਾਮੇ ਦੇ ਵਿੱਚ ਕਿਸੇ ਵੀ ਤਰੀਕੇ ਨਾਲ ਤੋੜਦਾ ਹੈ, ਮਰੋੜਦਾ ਹੈ ਜਾਂ ਉਹਨੂੰ ਵਿਡਰਾ ਕਰਦਾ ਹੈ, ਜੋ ਉਹਦੇ ਵਾਸਤੇ, ਕਿਉਂਕਿ ਜਦ ਗਿਆਨੀ ਗੜਗੱਜ ਉਹਨਾਂ ਜਥੇਦਾਰ ਬਣੇ ਸੀ ਨਾ, ਤੇ ਉਸ ਦਿਨ ਵੀ ਉਹਨਾਂ ਨੇ ਕਿਹਾ ਸੀਗਾ ਕਿ 2 ਦਸੰਬਰ ਦੇ ਹੁਕਮਨਾਮੇ ਨਾਲ ਕਿਸੇ ਵੀ ਤਰੀਕੇ ਦੀ ਛੇੜਛਾੜ ਨਹੀਂ ਹੋ ਸਕਦੀ। ਹੁਣ ਦੇਖਦੇ ਹਾਂ ਕਿ ਗਿਆਨੀ ਗੜਗੱਜ ਸਾਹਿਬ ਨੂੰ ਜਿਸ ਵਾਸਤੇ ਲਾਇਆ ਗਿਆ ਸੀਗਾ ਅਕਾਲ ਤਖਤ ਦਾ ਐਕਟਿੰਗ ਜਥੇਦਾਰ, ਕਿ ਉਹ ਆਪਣੀ ਉਹ ਡਿਊਟੀ ਜਿਹੜੀ ਉਹਨਾਂ ਦੇ ਸਿਆਸੀ ਬੌਸਸ ਨੇ ਦਿੱਤੀ ਸੀਗੀ। ਜਦ ਅਸੀਂ ਇਹ ਗੱਲ ਕਹਿੰਦੇ ਹਾਂ ਤੇ ਕੁਝ ਲੋਕਾਂ ਨੂੰ ਇਤਰਾਜ਼ ਵੀ ਹੁੰਦਾ ਹੈ, ਪਰ ਜਿਹੜੇ ਲੋਕ ਇਸ ਪੰਥਕ ਪੋਲਿਟਿਕਸ ਨੂੰ ਜਾਣਦੇ ਨੇ ਉਹ ਚੰਗੇ ਤਰੀਕੇ ਨਾਲ ਜਾਣਦੇ ਨੇ ਕਿ ਗਿਆਨੀ ਗੜਗੱਜ ਸਾਹਿਬ ਨੂੰ ਲਾਇਆ ਹੀ ਇਸ ਕਰਕੇ ਗਿਆ ਸੀਗਾ ਕਿ ਵੀ ਤੁਸੀਂ ਉਹ ਸਾਰੇ ਕੰਮ ਜਿਹੜੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਨਹੀਂ ਕੀਤੇ ਸੀਗੇ ਉਹ ਤੁਸੀਂ ਹੁਣ ਕਰੋ। ਦੇਖਦੇ ਹਾਂ ਹੁਣ ਉਹ ਆਪਣੀ ਡਿਊਟੀ ਸਿਆਸੀ ਆਕਾਵਾਂ ਦੇ ਹਿਸਾਬ ਨਾਲ ਕਰਦੇ ਹੈ ਕਿ ਨਹੀਂ ਕਰਦੇ।
ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੀਆਂ।
ਧੰਨਵਾਦ ਅਮਨ ਜੀ।